ਆਪਾਂ ਜੀ ਇਹ ਬਰਫੀ ਬਣਾਈ ਹੈਗੀ ਆ ਮੈਦੇ ਦੀ। ਮੈਦਾ ਤੇ ਮਿਲਕ ਪਾਊਡਰ ਦਾ ਇੱਕ ਕੱਪ ਆਪਾਂ ਵਿੱਚ ਪਾ ਕੇ ਮਿਕਸ ਕੀਤਾ ਹੈਗਾ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣੀ ਹੈਗੀ ਆ। ਇਹ ਜੀ ਮਠਿਆਈ ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਜ਼ਿਆਦਾ ਖਾਣ ਨੂੰ ਵੀ ਸਵਾਦ ਹੁੰਦੀ ਆ ਜੀ। ਤੁਸੀਂ ਵੀ ਇਸ ਤਰ੍ਹਾਂ ਹੀ ਮੈਦੇ ਦੀ ਮਠਿਆਈ ਬਣਾਉਣੀ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈਗੀ ਆ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈਗੀ ਆ। ਦੇਖੋ ਜੀ, ਇਹਦੇ ਪੀਸੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਬਣਾ ਸਕਦੇ ਆ, ਛੋਟੇ ਬਣਾ ਲਓ, ਵੱਡੇ ਬਣਾ ਲਓ, ਤਾਂ ਬਹੁਤ ਵਧੀਆ ਜੀ ਇਹ ਮੈਦੇ ਦੀ ਮਠਿਆਈ ਬਣਦੀ ਹੈਗੀ। ਹਾਂਜੀ, ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਤੇ ਰਹੋ। ਹਾਂਜੀ, ਅੱਜ ਹੀ ਆਪਾਂ ਬਣਾ ਰਹੇ ਹਾਂ ਬਰਫੀ, ਜਿਹੜੀ ਕਿ ਆਪਾਂ ਮੈਦੇ ਦੀ ਬਰਫੀ ਬਣਾਵਾਂਗੇ। ਹਾਂਜੀ, ਤੇ ਬਰਫੀ ਬਣਾਉਣ ਲਈ ਆਪਾਂ ਜੀ ਲਿਆ ਹੈਗਾ ਇਹ ਮੈਜਰਿੰਗ ਕੱਪ ਆ ਆਪਣੇ ਕੋਲ। ਇਹ ਪੌਣਾ ਕੱਪ ਆਪਾਂ ਘਿਓ ਦਾ ਲਿਆ ਹੈਗਾ ਆ ਤੇ ਇੱਕ ਹੀ ਕੱਪ ਆਪਾਂ ਇਹ ਮੈਦੇ ਦਾ ਲਿਆ ਹੈਗਾ ਆ ਤੇ ਜੀ ਇੱਕ ਕੱਪ ਆਪਾਂ ਮਿਲਕ ਪਾਊਡਰ ਦਾ ਪਾਣਾ ਇਹਦੇ ਵਿੱਚ, ਇੱਕ ਕੱਪ ਆਪਾਂ ਜਿਹੜਾ ਹੈਗਾ ਸ਼ੂਗਰ ਦਾ ਪਾਉਣਾ। ਸੇਮ ਅਮਾਉਂਟ ਹੀ ਹੈਗਾ, ਤੁਸੀਂ ਕੋਈ ਕੌਲੀ ਮੈਜਰ ਕਰ ਲੈਣੀ ਜਾਂ ਕੋਈ ਕੱਪ। ਥੋੜਾ ਜਿਹਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾਵਾਂਗੇ। ਇਹ ਜੀ ਬਹੁਤ ਹੀ ਵਧੀਆ ਬਰਫੀ ਬਣਦੀ ਹੈਗੀ ਮੈਦੇ ਦੀ ਮਿਲਕ ਪਾਊਡਰ ਦੇ ਨਾਲ, ਫਿਰ ਬਹੁਤ ਹੀ ਵਧੀਆ, ਹਾਂਜੀ, ਖੋਏ ਵਰਗਾ ਇਹਦੇ ਵਿੱਚੋਂ ਟੇਸਟ ਆਉਣਾ ਤੇ ਵਧੀਆ ਬਣਦੀ ਆ। ਹੁਣ ਜੀ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਜਿਹੜਾ ਮੈਦਾ ਹੈਗਾ ਇਹਨੂੰ ਆਪਾਂ ਬਹੁਤ ਹੀ ਸਲੋ ਹੀਟ ਤੇ, ਹਾਂਜੀ, ਭੁੰਨ ਲੈਣਾ ਹੈਗਾ ਆ। ਤੇ ਇਹ ਪੌਣਾ ਕੱਪ ਆਪਾਂ ਜਿਹੜਾ ਘਿਓ ਦਾ ਪਾਉਣਾ ਹੈਗਾ ਆ। ਹਾਂਜੀ, ਬਹੁਤ ਜ਼ਿਆਦਾ ਨਹੀਂ ਆਪਾਂ ਹੀਟ ਕਰਨੀ ਆ, ਥੋੜੀ ਜਿਹੀ ਲੋ ਹੀ ਰੱਖਣੀ ਹੈਗੀ, ਕਿਉਂਕਿ ਮੈਦੇ ਦਾ ਨਹੀਂ ਤਾਂ ਫਿਰ ਕਲਰ ਚੇਂਜ ਹੋ ਜਾਂਦਾ ਹੈ। ਇਹਨੂੰ ਆਪਾਂ ਸਲੋ ਹੀ ਭੁੰਨਣਾ ਹੈਗਾ ਇੱਦਾਂ। ਇੱਕ ਕੱਪ ਇਹ ਜੀ ਮੈਦੇ ਦਾ ਹੈਗਾ ਆ। ਹੌਲੀ ਹੀਟ ਤੇ ਆਪਾਂ ਇਹਨੂੰ ਹੌਲੀ ਹੌਲੀ ਜੀ ਭੁੰਨਣਾ ਹੈਗਾ, ਬਹੁਤ ਜ਼ਿਆਦਾ ਇਹਦਾ ਕਲਰ ਵੀ ਨਾ ਚੇਂਜ ਹੋ ਜਾਵੇ, ਪਰ ਇਹਦਾ ਆਪਾਂ ਕੱਚਾਪਨ ਵੀ ਜਿਹੜਾ ਉਹ ਵੀ ਥੋੜਾ ਜਿਹਾ ਭੁੰਨਣਾ ਹੈਗਾ ਚੰਗੀ ਤਰ੍ਹਾਂ, ਨਹੀਂ ਤਾਂ ਫਿਰ ਮਠਿਆਈ ਦਾ ਟੇਸਟ ਨਹੀਂ ਵਧੀਆ ਆਉਂਦਾ। ਤੇ ਇਹਨੂੰ ਹੌਲੀ ਹੌਲੀ ਇਸ ਤਰ੍ਹਾਂ ਆਪਾਂ ਕੰਟੀਨਿਊ ਹੁਣ ਇਹਨੂੰ ਭੁੰਨ ਲੈਣਾ ਹੈਗਾ ਆ। ਜਦੋਂ ਭੁੱਜ ਗਿਆ ਤਾਂ ਫਿਰ ਆਪਾਂ ਇਹਨੂੰ ਸਾਈਡ ਤੇ ਕਰ ਲੈਣਾ ਤੇ ਫਿਰ ਆਪਾਂ ਚਾਸ਼ਣੀ ਬਣਾਵਾਂਗੇ। ਹਾਂਜੀ, ਹਿਲਾਈ ਜਾਣਾ ਇਹਨੂੰ, ਹਾਂਜੀ, ਹੌਲੀ ਹੌਲੀ। ਹਾਂਜੀ, ਜੇ ਤੁਸੀਂ ਜ਼ਿਆਦਾ ਬਣਾਉਣੀ ਆ ਤੇ ਫਿਰ ਤੁਸੀਂ 2 ਕੱਪ, ਹਾਂਜੀ, ਮੈਜਰ ਕਰ ਸਕਦੇ ਹੈਗੇ ਆ ਮੈਦੇ ਦੇ, ਸੇਮ ਹੀ ਸਾਰੀਆਂ ਚੀਜ਼ਾਂ, ਹਾਂਜੀ, ਫਿਰ ਕੁਆਂਟੀਟੀ ਵਧਾ ਸਕਦੇ ਆ। ਹੁਣ ਆਪਾਂ ਜੀ ਇਹਨੂੰ ਭੁੰਨ ਲੈਣਾ ਇੱਦਾਂ, ਬਹੁਤ ਸਲੋ ਹੀਟ ਤੇ ਭੁੰਨਣਾ ਹੈਗਾ ਆ। ਜਦੋਂ ਥੋੜਾ ਭੁੱਜ ਗਿਆ ਤਾਂ ਫਿਰ ਸਾਈਡ ਤੇ ਇਹਨੂੰ ਕਰ ਦੇਣਾ। ਮੈਦਾ ਆਪਣਾ ਭੁੱਜ ਗਿਆ ਜੀ। ਹੁਣ ਦੇਖੋ ਜੀ, ਇਹਨੇ ਘਿਓ ਵੀ ਜਿਹੜਾ ਹੈਗਾ ਰਿਲੀਜ਼ ਕਰਦਾ ਹੈਗਾ, ਉੱਪਰ ਆਉਂਦਾ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਆ। ਤੇ ਹੁਣ ਇਹ ਭੁੱਜ ਗਿਆ, ਇਹਨੂੰ ਆਪਾਂ ਸਾਈਡ ਤੇ ਕਰ ਦੇਣਾ ਪਤੀਲੇ ਨੂੰ। ਹੁਣ ਜੀ ਮੈਂ ਕੀ ਕਰੂੰਗੀ, ਦੂਸਰਾ ਪਤੀਲਾ ਲਵਾਂਗੀ, ਉਹਦੇ ਵਿੱਚ ਆਪਾਂ ਫਿਰ ਚਾਸ਼ਣੀ ਬਣਾਉਣੀ ਹੈਗੀ ਆ। ਥੋੜਾ ਚਿਰ ਇਹਨੂੰ ਆਪਾਂ ਹਿਲਾਈ ਜਾਣਾ, ਪਰ ਇਹਨੂੰ ਸਾਈਡ ਤੇ ਹੋਰ ਨਹੀਂ ਭੁੰਨਣਾ ਆਪਾਂ ਇਹਨੂੰ ਇਸ ਤੋਂ ਜ਼ਿਆਦਾ। ਹਾਂਜੀ, ਆਪਣੇ ਕੋਲ ਜੀ ਇੱਕ ਕੱਪ ਹੀ ਹੈਗਾ ਜਿਹੜਾ ਸ਼ੂਗਰ ਦਾ ਹੈਗਾ ਆ। ਅੱਧਾ ਕੱਪ ਆਪਾਂ ਇਹਦੇ ਵਿੱਚ ਪਾਣੀ ਦਾ ਪਾਉਣਾ ਹੈ। ਹਾਂਜੀ, ਹੁਣ ਆਪਾਂ ਸ਼ੂਗਰ ਨੂੰ ਮੈਲਟ ਕਰਨਾ ਹੈਗਾ। ਹਾਂਜੀ, ਆਪਾਂ ਜੀ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਹੈਗੀ ਆ। ਸ਼ੂਗਰ ਜਦੋਂ ਮੈਲਟ ਹੋ ਗਈ ਤਾਂ ਇਹਨੂੰ 1 ਤੋਂ 2 ਮਿੰਟ ਆਪਾਂ ਫਿਰ ਪਕਾਉਣਾ ਹੈਗਾ। ਇੱਕ ਤਾਰ ਦੀ ਚਾਸ਼ਨੀ ਬਣ ਗਈ ਤਾਂ ਫਿਰ ਰੈਡੀ ਹੋ ਜਾਂਦੀ ਆਪਣੀ। ਆਪਣੀ ਚਾਸ਼ਨੀ ਜੀ ਹੁਣ ਇਹ ਉਬਲ ਰਹੀ ਹੈ, ਪਾਣੀ ਉਬਲਦਾ। ਹੁਣ ਆਪਾਂ ਦੇਖਦੇ ਹਾਂ, ਇਹਨੂੰ ਚੈੱਕ ਵੀ ਕਰਨਾ। ਨਾਲੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕੇਵੜਾ ਵਾਟਰ ਪਾਉਣਾ ਹੈਗਾ ਆ। ਇਹਦੇ ਨਾਲ ਬਹੁਤ ਵਧੀਆ ਜੀ ਫਲੇਵਰ ਆਉਂਦਾ ਹੈ, ਥੋੜ੍ਹਾ ਜਿਹਾ ਪਾਉਣਾ ਹੈਗਾ ਆ। ਹਾਂਜੀ, ਨਾਲ ਹੀ ਆਪਣਾ ਇਲਾਇਚੀ ਪਾਊਡਰ ਵੀ ਆਪਾਂ ਵਿੱਚ ਹੀ ਪਾ ਦੇਣਾ ਹੈਗਾ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਹਿਲਾ ਦੇਣਾ। ਹਾਂਜੀ। ਹਾਂਜੀ, ਆਪਾਂ ਇਹ ਜਿਹੜੀ ਚਾਸ਼ਨੀ ਆਪਣੀ, ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਤਾਂ ਚੈੱਕ ਕਰਨੀ ਹੈਗੀ ਆ। ਜਦੋਂ ਆਪਣੀ ਇੱਕ ਜਿਹੀ ਆ ਦੇਖੋ ਤਾਰ ਜਦੋਂ ਬਣਦੀ ਪਤਲੀ ਜਿਹੀ, ਤਾਂ ਫਿਰ ਆਪਾਂ ਇਹਨੂੰ ਥੋੜ੍ਹੀ ਜਿਹੀ ਹੋਰ ਪਕਾਵਾਂਗੇ ਹਜੇ। ਹਾਂਜੀ, ਦੇਖਦੇ ਹਾਂ ਆਪਾਂ ਫਿਰ ਦੁਬਾਰਾ ਇਹਨੂੰ ਥੋੜ੍ਹਾ ਠੰਡਾ ਕਰਕੇ। ਹੁਣ ਆਪਾਂ ਇੱਦਾਂ ਦੇਖਣਾ, ਇਹ ਚਪਚਪੀ ਜਿਹੀ ਹੋ ਗਈ ਆ। ਹਾਂਜੀ, ਦੇਖੋ ਜੀ, ਹੁਣ ਇਹ ਤਾਰ ਥੋੜ੍ਹੀ ਜਿਹੀ ਬਣਦੀ ਆ। ਦੇਖੋ, ਬਸ ਇੰਨੀ ਆਪਾਂ ਇਹਨੂੰ ਪਕਾਉਣਾ ਬੰਦ ਕਰ ਦੇਣਾ। ਹੁਣ ਪਤਲੀ ਜਿਹੀ ਤਾਰ ਚਾਹੀਦੀ ਆਪਾਂ ਨੂੰ ਇੰਨੀ। ਹਾਂਜੀ, ਹੁਣ ਆਪਾਂ ਸਟੋਵ ਨੂੰ ਕਰ ਦੇਣਾ ਬੰਦ। ਹਾਂਜੀ, ਆਪਾਂ ਇਹਨੂੰ ਹੁਣ ਆਪਣਾ ਪਹਿਲੇ ਵਾਲਾ ਜਿਹੜਾ ਹੈਗਾ ਮੈਦਾ ਭੁੰਨ ਕੇ ਰੱਖਿਆ, ਉਹਦੇ ਵਿੱਚ ਚਾਸ਼ਨੀ ਪਾ ਦੇਣੀ ਹੈਗੀ ਆ। ਨਾਲ ਨਾਲ ਹੀ ਆਪਾਂ ਇਹਨੂੰ ਹਿਲਾਈ ਜਾਣਾ ਜਿੱਦਾਂ ਵੀ ਪਾਉਣੀ ਹੈਗੀ ਆ। ਹਾਂਜੀ, ਆਪਾਂ ਮਿਕਸ ਕਰ ਦੇਣਾ ਇਹਨੂੰ ਚੰਗੀ ਤਰ੍ਹਾਂ, ਚਾਸ਼ਨੀ ਨੂੰ ਤੇ ਮੈਦੇ ਨੂੰ। ਹਾਂਜੀ, ਇਹ ਚੰਗੀ ਤਰ੍ਹਾਂ ਹੁਣ ਮਿਕਸ ਹੋ ਗਿਆ। ਹੁਣ ਆਪਾਂ ਕੀ ਕਰਨਾ ਹੈਗਾ, ਜਿਹੜਾ ਆਪਣਾ ਮਿਲਕ ਪਾਊਡਰ ਹੈ ਉਹ ਵੀ ਨਾਲ ਹੀ ਪਾ ਦੇਣਾ, ਥੋੜ੍ਹਾ ਥੋੜ੍ਹਾ ਹਿਲਾ ਕੇ ਜਿੱਦਾਂ। ਸਟੋਵ ਆਪਾਂ ਬੰਦ ਰੱਖਣਾ ਜੀ ਹੁਣ। ਹਾਂਜੀ, ਆਪਾਂ ਸਾਰੇ ਪਾ ਦੇਣਾ, ਹੁਣ ਮਿਕਸ ਕਰ ਦੇਣਾ ਇਹਨੂੰ। ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦੇਣਾ। ਹਾਂਜੀ।
ਹਾਂਜੀ, ਆਪਾਂ ਇਹਨੂੰ ਇਸ ਤਰ੍ਹਾਂ ਹੀ ਮਿਕਸ ਕਰਨਾ ਹੈਗਾ, ਸਟੋਵ ਨਹੀਂ ਹੁਣ ਔਨ ਕਰਨਾ ਹੈਗਾ। ਜਦੋਂ ਇਹ ਚੰਗੀ ਤਰ੍ਹਾਂ ਡੋ ਵਾਂਗੂ, ਹਾਂਜੀ, ਪਤੀਲੇ ਨੂੰ ਛੱਡਣ ਲੱਗ ਪਿਆ ਤਾਂ ਫਿਰ ਟਰੇ 'ਚ ਪਾ ਲੈਣਾ ਆਪਾਂ ਇਹਨੂੰ। ਆਪਣਾ ਜੀ ਬਰਫੀ ਦਾ ਜਿਹੜਾ ਮਿਸ਼ਰਣ ਹੈ, ਇਹ ਹੁਣ ਰੈਡੀ ਹੋ ਗਿਆ। ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਮਾੜਾ ਜਿਹਾ ਲੈ ਕੇ ਥੋੜ੍ਹਾ ਜਿਹਾ ਠੰਡਾ ਕਰਕੇ ਤਾਂ ਇਹਨੂੰ ਆਪਾਂ ਹੱਥ ਦੇ ਉੱਤੇ ਦੇਖ ਲੈਣਾ ਜੀ, ਤੇ ਇਸ ਤਰ੍ਹਾਂ ਇਹ ਬੋਲ ਜਿਹਾ ਬਣਦਾ ਹੈਗਾ ਆ। ਦਿਸ ਮੀਨ ਆਪਣਾ ਇਹ ਹੁਣ ਰੈਡੀ ਹੈਗਾ ਆ, ਆਪਾਂ ਇਹਦੀ ਪੀਸਸ ਬਣਾ ਸਕਦੇ। ਹਾਂਜੀ, ਤਾਂ ਹੁਣ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਦੇਣਾ ਹੈਗਾ ਆ। ਤੁਸੀਂ ਟਰੇ ਪਹਿਲਾਂ ਹੀ, ਹਾਂਜੀ, ਗਰੀਸ ਕਰ ਲੈਣੀ ਹੈਗੀ, ਘਿਓ ਲਗਾ ਲੈਣਾ ਉਹਦੇ ਵਿੱਚ। ਹੁਣ ਇਹ ਰੈਡੀ ਆ, ਪਤੀਲੇ ਦੇ ਨਾਲ ਨਹੀਂ ਲੱਗਦਾ ਹੋਇਆ ਬਿਲਕੁਲ। ਹਾਂਜੀ, ਆਪਾਂ ਹੁਣ ਇਹਨੂੰ ਟਰੇ ਦੇ ਵਿੱਚ ਸੈੱਟ ਕਰ ਦੇਣਾ ਹੈਗਾ, ਜਿੰਨਾ ਕੁ ਵੀ ਆਪਾਂ ਇਹਨੂੰ ਸਾਈਜ਼ ਤੇ ਰੱਖਣਾ ਹੈਗਾ ਆ। ਜਿੱਦਾਂ ਦੇ ਵੀ ਆਪਾਂ ਪੀਸਸ ਬਣਾਉਣੇ ਆ, ਹਾਂਜੀ, ਜ਼ਿਆਦਾ ਮੋਟੇ ਰੱਖਣੇ ਆ ਜਾਂ ਥੋੜੇ ਪਤਲੇ ਰੱਖਣੇ ਆ, ਓਨਾ ਕੁ ਆਪਾਂ ਇਹਨੂੰ ਟਰੇ ਦੇ ਵਿੱਚ ਸੈੱਟ ਕਰ ਸਕਦੇ ਹਾਂ। ਹਾਂਜੀ, ਇਹਨੂੰ ਆਪਾਂ ਗਾਰਨਿਸ਼ ਕਰਨਾ ਹੈ। ਇਹਦੇ ਉੱਤੇ ਆਪਾਂ ਬਦਾਮ ਜਾਂ ਪਿਸਤਾ ਕੱਟ ਕੇ ਨਾ, ਜੇ ਤੁਹਾਡੇ ਕੋਲ ਚਾਂਦੀ ਦੇ ਵਰਕ ਹੈਗੇ ਤੁਸੀਂ ਉਹ ਵੀ ਲਗਾ ਸਕਦੇ ਆ। ਇਹਨੂੰ ਥੋੜ੍ਹਾ ਜਿਹਾ ਆਪਾਂ ਸੈੱਟ ਕਰਕੇ ਤੇ ਇਹਦੇ ਉੱਤੇ ਫਿਰ ਪਿਸਤਾ ਲਗਾ ਦੇਣਾ, ਬਦਾਮ ਲਗਾ ਦੇਣੇ ਆ। ਇਸ ਤਰ੍ਹਾਂ ਆਪਾਂ ਨੂੰ ਥੋੜਾ ਕੰਟੀਨਿਊ ਸੈੱਟ ਕਰਨਾ ਹੈਗਾ ਆ। ਫਿਰ ਇਹ ਵਧੀਆ, ਹਾਂਜੀ, ਜੰਮ ਜਾਂਦੀ ਹੈਗੀ ਆ। ਘੰਟਾ ਕੁ ਆਪਾਂ ਇਹਨੂੰ ਇੱਕ ਰੈਸਟ ਤੇ ਰਹਿਣ ਦੇਣਾ ਤੇ ਫਿਰ ਬਾਅਦ ਦੇ ਵਿੱਚ ਇਹਨੂੰ ਕੱਟਾਂਗੇ। ਹਾਂਜੀ, ਆਪਣੀ ਮਠਿਆਈ ਆਪਾਂ ਟਰੇ ਦੇ ਵਿੱਚ ਸੈੱਟ ਕਰਤੀ ਆ ਜੀ। ਹੁਣ ਆਪਾਂ ਥੋੜੇ ਜਿਹੇ ਇਹ ਬਦਾਮ ਤਾਂ ਪਿਸਤਾ ਜਿਹੜੇ ਕਤਰਨ ਹੈਗੇ ਉੱਤੇ ਛੋਟੇ ਛੋਟੇ ਕੱਟੇ ਹੈਗੇ ਆ, ਥੋੜੇ ਜਿਹਾ ਆਪਾਂ ਇਹ ਪਾ ਦੇਣੇ ਆ, ਥੋੜ੍ਹਾ ਜਿਹਾ ਪਿਸਤਾ ਪਾ ਦੇਣਾ ਆ। ਇਹਦੇ ਨਾਲ ਫਿਰ ਜੀ ਲੁੱਕ ਬਹੁਤ ਹੀ ਵਧੀਆ ਲੱਗਦੀ ਹੈਗੀ ਆ। ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਸਪੈਚੂਲਰ ਦੇ ਨਾਲ ਥੋੜ੍ਹਾ ਜਿਹਾ ਦਬਾ ਦੇਣਾ ਹੈਗਾ ਤਾਂ ਫਿਰ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਂਦੇ ਹੈਗੇ ਆ। ਹੁਣ ਜੀ ਆਪਾਂ ਇਹਨੂੰ 1 ਘੰਟਾ ਇਦਾਂ ਰੈਸਟ ਤੇ ਰੱਖ ਦੇਣਾ ਹੈਗਾ ਆ, ਤੇ ਬਾਅਦ ਦੇ ਵਿੱਚ ਜਦੋਂ ਜੰਮ ਗਈ ਤਾਂ ਫਿਰ ਆਪਾਂ ਇਹਦੇ ਪੀਸਸ ਕੱਟ ਲੈਣੇ ਹੈਗੇ ਆ। ਆਪਣੀ ਜੀ ਬਰਫੀ ਇਹ ਹੁਣ ਜੰਮ ਗਈ ਹੈਗੀ ਆ ਤੇ ਇਹਨੂੰ ਆਪਾਂ ਇਦਾਂ ਨਾਈਫ ਦੇ ਨਾਲ ਕੱਟ ਲਗਾ ਲਏ ਹੈਗੇ ਆ। ਬਹੁਤ ਸੋਹਣੀ, ਹਾਂਜੀ, ਜੰਮ ਗਈ ਆ। ਤੇ ਜਿੱਦਾਂ ਦੇ ਵੀ ਤੁਸੀਂ ਜੀ ਪੀਸ ਬਣਾਉਣੇ ਹੈਗੇ ਆ, ਤੁਸੀਂ ਥੋੜੇ ਵੱਡੇ ਬਣਾਉਣੇ ਆ, ਸਕੁਏਅਰ ਬਣਾਉਣੇ ਆ, ਉਹੋ ਜਿਹੀ ਆਪਾਂ ਇਹਨਾਂ ਨੂੰ ਸ਼ੇਪ ਦੇ ਸਕਦੇ ਹੈਗੇ ਆ। ਤਾਂ ਹੁਣ ਆਪਾਂ ਇਹਨੂੰ ਜੀ ਕੱਢ ਕੇ ਪਲੇਟ ਦੇ ਵਿੱਚ ਪਾ ਲੈਣਾ ਹੈਗਾ ਆ।
ਇਸ ਤਰ੍ਹਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਕੇ ਜੀ ਤੇ ਫਿਰ ਇਹਨੂੰ ਇੱਦਾਂ ਕੱਲਾ ਕੱਲਾ ਪੀਸ, ਹਾਂਜੀ ਦੇਖੋ ਜੀ, ਬਹੁਤ ਹੀ ਵਧੀਆ ਇਹ ਬਰਫੀ ਬਣੀ ਆ ਮੈਦੇ ਦੀ ਜਿਹੜੀ ਹੈਗੀ ਆ। ਤੇ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਵੀ ਪਾਇਆ ਤੇ ਬਹੁਤ ਵਧੀਆ ਇਹਦਾ ਟੇਸਟ ਵੀ ਆ। ਤੇ ਥੋੜ੍ਹੀ ਜਿਹੀ ਹਜੇ ਸੌਫਟ ਆ, ਜਿੱਦਾਂ ਇੱਦਾਂ ਹੀ ਪਈ ਆ ਫਿਰ ਇਹ ਥੋੜ੍ਹੀ ਜਿਹੀ ਹਾਂਜੀ ਹਾਰਡ ਹੋ ਜਾਂਦੀ ਆ। ਬਹੁਤ ਵਧੀਆ ਪੀਸਸ ਬਣੇ ਆ ਜੀ। ਤੁਸੀਂ ਵੀ ਇੱਦਾਂ ਮੈਦੇ ਦੀ ਬਰਫੀ ਬਣਾਉਣੀ ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣਦੀ ਹੈਗੀ ਆ। ਇਸ ਤਰ੍ਹਾਂ ਆਪਾਂ ਸਾਰੇ ਪੀਸ ਇਹ ਕੱਢ ਲੈਣੇ ਹੈਗੇ ਆ ਤੇ ਪਲੇਟ ਦੇ ਵਿੱਚ ਪਾ ਲੈਣੇ ਹੈਗੇ ਆ। ਹਾਂਜੀ, ਇਹਨੂੰ ਆਪਾਂ 2 ਤੋਂ 3 ਵੀਕ ਹਾਂਜੀ ਫਰਿੱਜ ਦੇ ਵਿੱਚ ਰੱਖ ਸਕਦੇ ਆ। ਇਹ ਜਲਦੀ ਹਾਂਜੀ ਖਰਾਬ ਨਹੀਂ ਹੁੰਦੀ ਹੈਗੀ। ਇਸ ਤਰ੍ਹਾਂ ਆਪਾਂ ਕੰਟੀਨਿਊ ਸਾਰੇ ਪੀਸ ਪਹਿਲਾਂ ਚੱਕ ਲਈਏ। ਹਾਂਜੀ, ਥੋੜ੍ਹੀ ਜਿਹੀ ਹਜੇ ਸੌਫਟ ਹੈਗੀ ਕਿਉਂਕਿ ਹਜੇ ਆਪਾਂ ਤੋਂ ਬਾਹਲਾ ਜ਼ਿਆਦਾ ਟਾਈਮ ਨਹੀਂ ਹੋਇਆ। ਜਿਵੇਂ ਜਿਵੇਂ ਪਈ ਆ ਫਿਰ ਇਹ ਥੋੜ੍ਹੀ ਜਿਹੀ ਹਾਰਡ ਹੋ ਜਾਂਦੀ ਆ। ਇਹ ਜੀ ਬਹੁਤ ਹੀ ਵਧੀਆ ਬਰਫੀ ਬਣੀ ਹੈਗੀ, ਇਹਦਾ ਟੇਸਟ ਵੀ ਬਹੁਤ ਗੁੱਡ ਹੁੰਦਾ ਆ। ਹਾਂਜੀ, ਕਿਉਂਕਿ ਵਿੱਚ ਆਪਾਂ ਇਹਦੇ ਮਿਲਕ ਪਾਊਡਰ ਵੀ ਪਾਇਆ ਹੈਗਾ। ਬਹੁਤ ਵਧੀਆ ਤੇ ਬਹੁਤ ਜ਼ਿਆਦਾ ਹਾਂਜੀ ਟੇਸਟੀ ਹੈਗੀ। ਤੁਸੀਂ ਜੀ ਮੈਦੇ ਦੀ ਬਰਫੀ ਬਣਾਉਣੀ ਮਿਲਕ ਪਾਊਡਰ ਪਾ ਕੇ, ਬਹੁਤ ਹੀ ਵਧੀਆ ਬਣਦੀ ਆ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।